ਹੈਲੋ, ਹਾਂਜੀ, ਅੱਜ ਨਾ ਮੀਂਹ ਕਾਰਨ ਆਹ ਕੁੱਤੇ ਵਿਚਾਰੇ, ਆਹ ਘਰ ਜਿਹਾ ਬਣਿਆ ਵਾ ਸੀਗਾ, ਇਹ 'ਚ ਪਾਣੀ ਭਰ ਗਿਆ। ਇਹ ਫਿਰ ਬਾਹਰ ਪਾਣੀ 'ਚ ਡੁੱਬ ਗਏ ਸੀਗੇ ਇਹ। ਇਹਨਾਂ ਦਾ ਹੁਣ ਆਪਾਂ ਕਰ ਰਹੇ ਹਾਂ ਇੰਤਜ਼ਾਮ। ਆਹ ਕੱਢੇ ਨੇ ਤਿੰਨ, ਇੱਕ ਮਰ ਗਿਆ, ਉਹ ਦਿਖਾਇਆ ਨਹੀਂ ਹੈਗਾ ਆਪਾਂ ਨੇ ਵੀਡੀਓ 'ਚ। ਇੱਕ ਮਰ ਗਿਆ ਤੇ ਆਹ ਤਿੰਨ ਬਚੇ ਨੇ। ਬਾਰਿਸ਼ ਬਹੁਤ ਜ਼ਿਆਦਾ ਹੋਈ ਅੱਜ, ਇਹਦੇ ਕਰਕੇ ਨਾ ਇਹਨਾਂ ਦੇ ਆਹ ਘਰ ਜੇ 'ਚ ਪਾਣੀ ਭਰ ਗਿਆ ਸਾਰਾ, ਨੀਵਾਂ ਸੀਗਾ। ਪਰ ਹੁਣ ਇਹਦਾ ਕਰ ਰਹੇ ਹਾਂ ਆਪਾਂ ਕੋਈ ਹੀਲਾ। ਪਹਿਲਾਂ ਇਹਨਾਂ ਦੀ ਜਾਨ ਬਚਾਈਏ, ਇਹਨਾਂ ਨੂੰ ਕੱਪੜੇ ਕੁੱਪੜੇ 'ਚ ਲਪੇਟ ਕੇ ਦੁੱਧ ਦੱਧ ਪਿਆਈਏ। ਲੈਣ ਗਿਆ ਮੁੰਡਾ ਕੱਪੜਾ ਤੇ ਦੁੱਧ ਕੋਸਾ ਜਿਹਾ ਕਰਕੇ, ਆਹ ਕੱਪੜੇ 'ਚ ਲਪੇਟ ਤੇ ਹੁਣ ਇਹਨਾਂ ਨੂੰ। ਇਸ ਤੋਂ ਬਾਅਦ ਹੁਣ ਕਰਾਂਗੇ ਇੱਧਰ ਇੰਤਜ਼ਾਮ ਇਹਨਾਂ ਦਾ ਕੋਈ, ਦੇਖਦੇ ਹਾਂ ਕਿਵੇਂ ਕਰਨਾ। ਇੱਧਰ ਦੇਖ, ਆਹ ਪੱਟ ਕੇ ਨਾ ਉੱਥੇ ਪੈਰ ਜੇ ਦਬਦੇ ਨੇ ਜਿੱਥੇ ਇਹਨਾਂ ਦਾ ਘਰ ਨਾ, ਉੱਥੇ ਗਾਰਾ ਜਿਹਾ ਹੋਇਆ ਪਿਆ, ਪਹਿਲਾਂ ਉੱਥੇ ਆਹ ਘਰ ਸੁੱਟਾਂਗੇ। ਲਓ, ਆਹ ਦੇਖੋ, ਬਣ ਗਿਆ ਇਹਨਾਂ ਦਾ ਘਰ ਹੁਣ ਵਧੀਆ। ਇੰਤਜ਼ਾਮ ਕਰਤਾ ਇਹਨਾਂ ਦਾ ਪੱਕਾ। ਦੇਖ ਲਓ ਫਿਰ, ਬਣਾ ਤਾ ਐਨ ਵਧੀਆ। ਹੁਣ ਇਹਦੇ ਅੰਦਰ ਬੈਠੇ ਨੇ ਇਹ। ਓਕੇ। ਆਹ ਤਾਂ ਇਹਨਾਂ ਦਾ ਘਰ ਨੀਚੇ ਨਾ ਮਿੱਟੀ ਪਾ ਕੇ, ਫਿਰ ਇੱਟਾਂ ਲਾ ਕੇ ਉਹਦੇ ਨਾਲ ਕਰਿਆ। ਹੁਣ ਵਧੀਆ ਉੱਚਾ ਕਰਤਾ ਕਾਫੀ ਅੰਦਰੋਂ, ਉੱਪਰ ਵੀ ਤਰਪਾਲ ਜਿਹੀ ਪਾਤੀ। ਆਹ ਦੇਖੋ, ਅੰਦਰ ਆ ਫੋਮ ਜਿਹੀ ਰੱਖਤੀ, ਕੱਪੜਾ ਕੁੱਪੜਾ ਵਧੀਆ ਉਹ ਕਰਤਾ ਨੀਚੋਂ ਉੱਚਾ, ਵੀ ਪਾਣੀ ਨਹੀਂ ਹੁਣ ਵੜਦਾ ਹੈਗਾ ਛੇਤੀ, ਕਿਉਂਕਿ ਬਰਸਾਤਾਂ ਦਾ ਮੌਸਮ ਆ, ਸਾਉਣ ਦਾ ਮਹੀਨਾ। ਹੁਣ ਇਹ ਬੇਜ਼ਬਾਨ ਨੇ ਵਿਚਾਰੇ, ਇਹਨਾਂ ਨੇ ਕਿਹੜਾ ਬੋਲ ਕੇ ਦੱਸਣਾ। ਆਪਾਂ ਇਨਸਾਨਾਂ ਨੇ ਹੀ ਕਰਨਾ ਇਹਨਾਂ ਦਾ ਵੀ ਇੰਤਜ਼ਾਮ। ਆਪਾਂ ਤਾਂ ਅੰਦਰ ਵੜ ਕੇ ਬਹਿ ਜਾਂਦੇ ਹਾਂ ਘਰਾਂ 'ਚ। ਤਰਪਾਲ ਤਰਪੂਲ ਜਿਹੀ ਪਾ ਕੇ ਨਾ ਵਧੀਆ ਕਰਤਾ ਸਾਰਾ। ਦੇਖੋ, ਇਹਨਾਂ ਨੂੰ ਦੁੱਧ ਨੂੰ ਭਾਂਡਾ ਭੂੰਡਾ ਜਿਹਾ ਰੱਖਤਾ, ਇੱਧਰ ਬਣਾ ਤਾ ਵੀ ਚੋਵੇ ਨਾ ਹੁਣ ਪਾਣੀ। ਮੀਂਹ ਮੂੰਹ ਦਾ ਨਹੀਂ ਕੋਈ ਰੌਲਾ ਹੈਗਾ ਵੀ ਨੀਚੋਂ ਨਹੀਂ ਪਾਣੀ ਵੜਦਾ ਹੈਗਾ। ਊਂ ਉੱਪਰ ਵੀ ਵਧੀਆ ਉਹ ਪਾਈ ਵੀ ਆ ਫਾਈਬਰ ਚਾਦਰ ਜਿਹੀ ਤੇ ਤਰਪਾਲ ਜਿਹੀ, ਵੀ ਜੇ ਨਾ ਚੱਲ ਚੋਵੇ ਪਾਣੀ, ਨਾ ਵੜੇ ਅੰਦਰ। ਉੱਚਾ ਕਰਤਾ ਇਹ ਇੱਟਾਂ ਉੱਟਾਂ ਜਿਹੀਆਂ ਰੱਖ ਕੇ ਨਾ, ਨੀਚੇ ਮਿੱਟੀ ਪਾ ਕੇ ਰੋੜੀ, ਫਿਰ ਉੱਤੇ ਇੱਟਾਂ ਲਾ ਕੇ ਫਿਰ ਕਰਿਆ ਪੱਕਾ ਵੀ ਪਾਣੀ ਨਾ ਵੜੇ ਅੰਦਰ।